ਹਾਂਜੀ ਬਾਈ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਵੈਹੜ ਦੀ, ਇਹ ਆਪਣੇ ਆਪ ਦੇ ਘਰੋਂ ਆ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆ ਆਪਣੇ ਨਾਲ ਜੁੜਨ ਲਈ। ਤੇ ਆਪਣੇ ਪੇਜ ਨੂੰ ਜਿਹੜੇ ਭਰਾ ਨਵੇਂ ਆ, ਉਹ ਫੋਲੋ ਜ਼ਰੂਰ ਕਰ ਲਿਓ। ਤੇ ਜਿਹੜੇ ਭਰਾ ਫੇਸਬੁੱਕ ਤੇ, ਉਹ ਫੋਲੋ ਕਰ ਲਿਓ। ਜਿਹੜੇ ਭਰਾ YouTube ਤੇ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਆਪਾਂ ਆਪਦੇ ਘਰੋਂ ਲੈ ਕੇ ਆਏ ਆ। ਦੂਜਾ ਸੂਆ ਵੈਹੜ ਆ ਬਾਈ, ਚਾਰ ਦੰਦ ਆ। ਪਹਿਲੇ ਸੂਏ 14 ਤੋਂ 15 ਕਿਲੋ ਦੁੱਧ ਦੱਸਿਆ ਮਾਲਕਾਂ ਨੇ ਦਿੱਤਾ ਹੋਇਆ। ਇਸ ਵਾਰ ਦੂਜੇ ਸੂਏ ਸੂਈ ਆ, 2 ਦਿਨਾਂ ਦੀ ਸੂਈ ਥੱਲੇ 12 ਕਿਲੋ ਕੰਡੇ ਵਾਲੀ ਹੁਣ ਬੌਲੀ ਤਿਆਰ ਆ। ਤੇ ਜੇ ਥਣ ਥੱਪੇ ਦੀ ਗੱਲ ਕਰੀਏ, ਤੁਸੀਂ ਚਾਰੇ ਥਣ ਦੇਖ ਸਕਦੇ ਹੋ, ਪੀੜ੍ਹੀ ਦੇ ਪਾਵਿਆਂ ਵਾਂਗੂ ਪੂਰੇ ਕੰਨੀਆਂ ਤੇ ਲੱਗੇ ਹੋਏ ਆ। ਕੋਈ ਇਹ ਨਹੀਂ ਵੀ ਥਣ ਇਕੱਠੇ ਆ ਤੇ ਕਹੀ ਆਪਾਂ ਅਲੱਗ-ਅਲੱਗ ਜਾਂਦੇ ਆ, ਪੂਰੇ ਗੈਪ ਤੇ ਚਾਰੇ ਥਣ ਲੱਗੇ ਆ। ਬਾਕੀ ਦੁੱਧ ਵਾਲੀ ਨਾੜ ਨੂੜ ਦੇਖ ਲਓ, ਚੈੱਕ ਕਰ ਲਓ। ਚਾਰੇ ਥਣ ਹਵਾਨੇ ਦੀ ਬਹੁਤ ਜ਼ਿਆਦਾ ਸਾਫ਼ ਆ। ਬਾਕੀ 2 ਦਿਨਾਂ ਦੀ ਸੂਈ ਥੱਲੇ 12 ਕਿਲੋ ਕੰਡੇ ਵਾਲੀ ਬੌਲੀ ਆ। ਹੁਣ ਹਿਸਾਬ ਤੁਸੀਂ ਲਾਉਣਾ ਵੀ ਇਹ 17-18 ਕਿਲੋ ਦੁੱਧ ਦੇ ਦੂ ਕਿ ਇਹ 10 ਦੇ ਦੂ, ਇਹ ਤੁਸੀਂ ਆਪਦੀ ਜੱਜਮੈਂਟ ਕਰਨੀ ਆ ਬਾਈ। ਚਾਰੇ ਥਣ ਕੋਈ ਨੁਕਸ ਨਹੀਂ, ਆਪਣੀ ਫੁੱਲ ਗਾਰੰਟੀ ਹੋਊਗੀ ਥਣਾਂ ਦੀ। ਹੋ ਜਾ ਪਿੱਛੇ ਨੂੰ। ਤੇ ਜਿਹੜੀ ਮੇਨ ਗੱਲ ਆ, ਬਾਕੀ ਸੂਈ ਸਾਈ ਦੀ, ਜੇਰ ਜੱਪੇ ਦੀ ਫੁੱਲ ਗਾਰੰਟੀ ਆ। ਪੂਛ ਪਾਸ ਨਾਲ ਵਾਲੀ ਤੁਹਾਨੂੰ ਆਪ ਹੀ ਦਿਖ ਜੂ। ਕੱਦ ਕਾਠ ਦੀ ਗੱਲ ਕਰੀਏ ਬਾਈ, ਦਰਮਿਆਨੀ ਆ, ਨਾ ਛੋਟੀ ਆ ਨਾ ਵੱਡੀ ਆ, ਜਿਵੇਂ ਜਰਸੀਆਂ ਦੇ ਕੱਦ ਹੁੰਦੇ ਆ, ਉਹ ਚੀਜ਼ ਆ। ਇੱਕ ਟੋਕਰਾ ਪੱਠਾ ਖਾਣ ਵਾਲੀ ਆ, ਕੋਈ ਇਹ ਨਹੀਂ ਹੈਗਾ। ਤੇ ਬਾਕੀ ਅਡਰ ਕੁਆਲਿਟੀ ਸਾਫ ਸੁਥਰੀ ਬਹੁਤ ਜ਼ਿਆਦੇ ਆ। ਜਮਾ ਟਾਈਮ ਤੋਂ ਟਾਈਮ 6 ਵਜੇ ਤੋਂ 6 ਵਜੇ ਦੀ ਚਵਾਈ ਕਰਦੇ ਆ ਆਪਾਂ। ਖਾਲੀ ਕਰੀ ਸੀ ਅੱਜ ਸਵੇਰੇ ਤੇ ਹੁਣ ਬਹੁਤ ਸੋਹਣੀ ਤਿਆਰ ਹੋਈ ਆ। 6 ਕਿਲੋ ਹੁਣ ਟਾਈਮ ਦਾ ਦੁੱਧ ਇਹਨੇ ਮੌਜ ਨਾਲ ਕੱਢ ਦੇਣਾ। ਪੂਰੀ ਦੂਰ ਕਰਕੇ ਵੀਡੀਓ ਬਣਾਉਣਾ ਬਾਈ। ਜੇ ਕੋਈ ਘਰੇ ਰੱਖਣ ਵਾਲਾ ਵੀਰ ਚਾਹਵਾਨ ਹੈਗਾ, ਰੇਟ ਫੋਨ ਤੇ ਹੋਊ, ਬਿਲਕੁਲ ਜਾਇਜ਼, ਬਿਲਕੁਲ ਜਾਇਜ਼ ਫੋਨ ਹੋਊਗਾ, ਰੇਟ ਹੋਊਗਾ, ਰੇਟ ਫੋਨ ਤੇ ਕਰਾਂਗੇ ਬਾਈ। ਤੇ ਜੇ ਕਿਸੇ ਭਰਾ ਨੂੰ ਚਾਹੀਦੀ ਆ, ਕਿਸੇ ਪਾਸੇ ਹੱਥ ਧਰਿਆ ਨਹੀਂ, ਕੋਈ ਵੀ ਇੱਕ ਪੈਸੇ ਦਾ ਨੁਕਸ ਵੀ ਨਹੀਂ ਹੈਗਾ, ਇੱਕ ਵੀ ਪੈਸੇ ਦਾ। ਖਾਣ ਪੀਣ ਨੂੰ ਖੁੱਲ੍ਹੀ ਆ, ਪਾਇਆ ਹਜੇ ਕੁਛ ਵੀ ਨਹੀਂ ਆ। ਤੁਸੀਂ ਦੇਖ ਸਕਦੇ ਹੋ ਤੂੜੀ 'ਚ ਚਾਰ ਰਲਦਾ ਹਜੇ, ਕਿਉਂਕਿ ਜੇ ਤਾਜ਼ੇ ਲਵੇਰੇ ਨੂੰ ਬਾਈ ਜਲਦੀ ਪਾਉਣ ਲੱਗ ਜਾਂਦੇ ਆ, ਮੁੜ ਕੇ ਜਾਂ ਮੋਕ ਲੱਗ ਗਈ ਤਾਜ਼ੇ ਸੂਏ ਪਸ਼ੂ ਨੂੰ, ਜਾਂ ਕਈ ਵਾਰੀ ਜ਼ਿਆਦਾ ਖਾ ਲਿਆ ਪਸ਼ੂ ਨੇ, ਮੁੜ ਕੇ ਉਹ 10-15 ਦਿਨ ਗੱਲ ਨਹੀਂ ਬਣਦੀ। ਕਈ ਭਰਾ ਕਹਿ ਦਿੰਦੇ ਆ ਵੀ ਬਾਈ ਹੁਣ ਬੌਲਾ 15 ਕਿਲੋ ਹੈਗਾ, 17 ਕਿਲੋ ਹੈਗਾ, ਫਿਰ ਉਹਦਾ ਹਿਸਾਬ ਲਾਉਣ ਲੱਗ ਜਾਂਦੇ। ਉਹ ਸੁਣੀਆਂ ਸੁਣਾਈਆਂ ਗੱਲਾਂ ਹੁੰਦੀਆਂ ਬਾਈ, ਕਿਉਂਕਿ ਜਿੰਨੀ ਇਹਨੂੰ 5-7 ਦਿਨ ਲੇਟ ਪਾਉਣ ਲੱਗਾਂਗੇ, ਓਨਾ ਇਹ ਜਲਦੀ ਦੁੱਧ ਤੇ ਤੇ ਜ਼ਿਆਦਾ ਦੁੱਧ ਤੇ ਆਊਗੀ। ਜੇ ਹੁਣ ਪਹਿਲਾਂ ਹੀ ਅੱਜ ਹੀ ਇਹਨੂੰ ਬੱਠਲ ਧਰਤਾ ਭਰ ਕੇ ਤੇ ਇਹਨੇ ਬਾਈ ਭੁੱਖ ਮਰ ਜਾਣੀ ਆ, ਮੁੜ ਕੇ ਮਹੀਨਾ ਨਾ ਲੋਟ ਆਵੇ, 20 ਦਿਨ ਨਾ ਆਵੇ। ਹੁਣ ਇਹ ਪੱਠੇ ਮੰਗਦੀ ਆ ਵੀ ਮੈਨੂੰ ਪਾਓ, ਆਪਾਂ ਉਹਦੇ ਹਿਸਾਬ ਨਾਲ ਫੀਡ। ਤੁਸੀਂ ਆਪਦੇ ਵੀ ਕਈ ਵਾਰੀ ਪਸ਼ੂ ਜੇ ਸੂੰਦੇ ਆ ਤੁਹਾਡੇ, ਆਪ ਵੀ ਇਦਾਂ ਹੀ ਕਰਿਆ ਕਰੋ। ਅੱਜ ਬੁੱਕ ਪਾਇਆ, ਦੋ ਬੁੱਕ ਪਾਏ, ਤਿੰਨ ਬੁੱਕ, ਹੌਲੀ ਹੌਲੀ ਕਰਕੇ ਵਧਾਓ। ਇੱਕ ਗਰਮੀ ਆ ਥੋੜ੍ਹੀ ਜਿਹੀ, ਤੁਹਾਨੂੰ ਵੀ ਪਤਾ। ਤੇ ਰੇਟ ਵੀਰੇ ਫੋਨ ਤੇ ਹੋਊ। ਮਗਰ 40 120 ਦੇ ਸੀਮਨ ਦੀ ਇਹਦੀ ਵੱਛੀ ਆ। ਵੱਛੀ ਬਹੁਤ ਟੌਪ ਕਲਾਸ ਆ, ਵੱਛੀਆਂ ਹੀ ਦਿੰਦੀ ਆ। ਪਹਿਲੇ ਸੂਏ ਬਾਈ ਇਹਦੇ ਮੰਨ ਕੇ ਚੱਲੋ ਚਿੱਟੀ ਵੱਛੀ ਸੀ ਬਿਲਕੁਲ ਇਹਦੇ ਪਿੱਛੇ, ਤੇ ਇਸ ਵਾਰ ਡੱਬੀ ਆ। 40 120 ਦੇ ਸੀਮਨ ਦੀ ਵੱਛੀ ਆ। ਵਹਿੜ ਪੁੜੇ ਪੱਪਰ ਦੀ ਕਿਸੇ ਪਾਸੇ ਹੱਥ ਧਰਾ ਨਹੀਂ, ਪੂਰੀ ਸੋਹਣੀ ਵਹਿੜ ਆ। ਚਾਰੇ ਥਣ ਨਿਖੜਵੇਂ ਤੁਸੀਂ ਦੇਖ ਸਕਦੇ ਹੋ। ਮੁੱਠੀ ਵਾਲਾ ਰੁਗ ਰੁਗ ਦਾ ਥਣ ਆ, ਕੋਈ ਇਹ ਨਹੀਂ ਵੀ ਛੋਟਾ ਹੋਊ।
ਬਹੁਤ ਹੀ ਸੋਹਣਾ। ਤੇ ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਆਪਣੇ ਨਾਲ ਕੰਟੈਕਟ ਕਰਕੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਸਾਰੇ ਭਰਾਵਾਂ ਦਾ ਧੰਨਵਾਦ ਜੀ, ਮਿਲਦੇ ਮਿਲਦੇ ਕਿਸੇ ਅਗਲੀ ਵੀਡੀਓ ਦੇ ਨਾਲ।